ਮੈਂ ਸਰਵਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਰਚ ਕਮੇਟੀ ਪੰਜਾਬ ਤੋਂ ਬੋਲਦਾ ਜੀ ਜਿਹੜਾ ਲਗਭਗ 35 ਜਥੇਬੰਦੀਆਂ ਵੱਲੋਂ ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ ਪਤਾ ਨਹੀਂ ਆਪਣੇ ਭਰਾਵਾ ਨਾਲ ਮੀਟਿੰਗ ਦੇ ਅੰਦਰ ਕਿਹੜੀ ਗੱਲ ਹੋਈ ਆ ਰਾਤ ਉਹ ਮੀਟਿੰਗ ਟੁੱਟ ਗਈ ਤਾਂ ਸਰਕਾਰ ਜ਼ਬਰ ਤੇ ਉੱਤਰ ਆਈ ਲਗਭਗ ਖਬਰਾਂ ਨੇ ਵੀ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਅੰਦਰ ਐਸਕੇਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ ਉਹਨਾਂ ਦੇ ਘਰਾਂ ਤੇ ਛਾਪੇ ਮਾਰ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਸਧਾਰਨ ਵਰਕਰ ਵੀ ਗ੍ਰਿਫਤਾਰ ਹੋਏ ਹੈਗੇ ਆ ਇੱਥੇ ਹੀ ਨਹੀਂ ਇਕੱਲਾ ਜਿਹੜੇ ਕਐਮਐਮ ਦੀ ਲੀਡਰਸ਼ਿਪ ਆ ਜਿਵੇਂ ਮਨਜੀਤ ਸਿੰਘ ਜੀ ਰਾਏ ਉਹਨਾਂ ਦੀ ਜਥੇਬੰਦੀ ਦੇ ਆਗੂ ਬੀਕੇ ਜੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੇ ਉਹਨਾਂ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇਮਾਰੀ ਹੋਈ ਹੈਗੀ ਆ ਔਰ ਦੇਖੋ ਇਸ ਭਗਵੰਤ ਮਾਨ ਦੀ ਸਰਕਾਰ ਦੇ ਇਸ ਜ਼ਬਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਕੈਮਮ ਕਿਸਾਨ ਮਜ਼ਦੂਰ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈਗਾ ਵਾ ਕਿਉਂ ਦੇਖੋ ਜੜੀਆਂ ਵੀ ਮੰਗਾਂ ਤੇ ਐਸਕੇਮ ਸੰਘਰਸ਼ ਕਰਨ ਜਾ ਰਿਹਾ ਆਲਰੇਡੀ ਹੋ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ ਔਰ ਜੇ ਇਸ ਮੁਲਕ ਦੇ ਵਿੱਚ ਡੈਮੋਕਰੇਸੀ ਆ ਜੇ ਇਸ ਮੁਲਕ ਦੇ ਵਿੱਚ ਕੋਈ ਲੋਕਤੰਤਰ ਹੈ ਤੇ ਲੋਕਾਂ ਨੂੰ ਆਪਦੀ ਗੱਲ ਕਰਨ ਦਾ ਆਵਾਜ਼ ਚੁੱਕਣ ਦਾ ਹੱਕ ਹੈਗਾ ਵਾ ਔਰ ਇਦੋਂ ਵੀ ਵੱਡਾ ਹਮਲਾ ਜਿਹੜੇ ਇਹ ਸ਼ਬਦ ਬੋਲੇ ਜਾ ਰਹੇ ਆ ਅੱਜ ਵੇਖੋ ਚੈਨਲਾਂ ਤੇ ਚਾਹੇ ਚਾਹੇ ਹੋਣਾ ਵਾ ਕੀ ਹੋਣਾ ਜੋ ਸਰਕਾਰ ਨੇ ਬੋਲਤਾ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ ਇਹ ਰੇਲਾਂ ਜਾਮ ਕਰਦੇ ਸੜਕਾਂ ਜਾਮ ਕਰਦੇ ਬਾਈ ਜੀ ਹੋ ਚੰਡੀਗੜ੍ਹ ਜਾ ਰਹੇ ਆ ਲੋਕ ਤੇ ਕਹਿੰਦੇ ਤੁਸੀਂ ਮੰਤਰੀਆਂ ਦੇ ਘਰਾਂ ਨੂੰ ਘੇਰੋ ਉੱਤੇ ਦਾ ਰੇਲ ਤੇ ਸੜਕ ਦਾ ਕੋ ਰੌਲਾ ਨਹੀਂ ਇੱਕ تیر ਨਾਲ ਦੋ ਨਿਸ਼ਾਨੇ ਇੱਕ ਬੰਨੇ ਚਾਹੇ ਜਬਰ ਦਿੱਲੀ ਦਾ ਡੀਪ ਸਟੇਟ ਕਰੇ ਚਾਹੇ ਜਬਰ ਚੰਡੀਗੜ੍ਹ ਦਾ ਡੀਪ ਸਟੇਟ ਕਰੇ ਸਾਡੀ ਸਮਝਦਾਰੀ ਇਹ ਆ ਪੀ ਜਬਰਤਾ ਜਬਰ ਹੁੰਦਾ ਚਾਹੇ ਖਨੌਰੀ ਤੇ ਮੋਦੀ ਸਰਕਾਰ ਦੇ ਸਟੇਟ ਨੇ ਹਮਲਾ ਕੀਤਾ ਚਾਹੇ ਸ਼ੰਭੂ ਤੇ ਹਮਲਾ ਕੀਤਾ ਆਲਰੇਡੀ ਕਿਸਾਨ ਮਜ਼ਦੂਰ ਲਹਿਰ ਤੇ ਹਮਲਾ ਹੋਇਆ ਚਾਹੇ ਭਗਵੰਤ ਮਾਨ ਸਰਕਾਰ ਹਮਲਾ ਕਰ ਰਹੀ ਆ ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਤੇ ਹਮਲਾ ਵਾ ਕੱਲਾ ਇੱਥੇ ਹੀ ਨਹੀਂ ਜਦੋਂ ਪਿਛਲੀ ਵਾਰ ਹੜ ਆਏ ਸੀਗੇ ਜਦੋਂ ਮੁੱਖ ਮੰਤਰੀ ਦਾ ਬਿਆਨ ਸੀ ਵੀ ਮੁਰਗੀਆਂ ਦਾ ਕੁਕ ਮੁਰਗੀ ਦਾ ਬੱਕਰੀਆਂ ਦਾ ਸਾਰਾ ਮੁਆਵਜ਼ਾ ਦੇ ਦਾਂਗੇ 18 ਉੱਤਰਪਾਰ ਦੀਆਂ ਜਥੇਬੰਦੀਆਂ ਵੱਲੋਂ ਵੀ ਚੰਡੀਗੜ੍ਹ ਮੋਰਚਾ ਲਾਉਣਾ ਸੀ ਇਹ ਕਿਆ ਸੀ ਕੇਂਦਰ ਦੇ ਖਿਲਾਫ ਮੋਰਚਾ ਸਾਨੂੰ ਵੀ ਰਾਤ ਸੱਤ ਲਿਆ ਸੀ ਅ ਸਵੇਰੇ ਘਰਾਂ ਤੋਂ ਚੱਕ ਲਿਆ ਸੀਗਾ ਸਾਡਾ ਇੱਕ ਕਿਸਾਨ ਲੋਂਗੋਵਾਲ ਦੇ ਵਿੱਚ ਸ਼ਹੀਦ ਕੀਤਾ ਸੀ ਇਸੇ ਭਗਵੰਤਮਾਨ ਸਰਕਾਰ ਨੇ ਉਹ ਵੱਖਰੀ ਗੱਲ ਆ ਵੀ ਅੱਜ ਕਿਸਾਨਾਂ ਲੀਡਰਸ਼ਿਪ ਦੇ ਵਿੱਚ ਆਪਸੀ ਫੁੱਟ ਦਾ ਪੰਜਾਬ ਸਰਕਾਰ ਫਾਇਦਾ ਲੈ ਰਹੀ ਆ ਅਮਿਤ ਸ਼ਾਹ ਜੀ ਅੱਜ ਬਹੁਤ ਖੁਸ਼ ਹੋਣੇ ਆ ਠੀਕ ਆ ਬਹੁਤ ਵਧੀਆ ਕਿਉਂਕਿ ਤੁਹਾਡੇ ਤੁਹਾਡੇ ਹੁਕਮ ਚੱਲ ਰਹੇ ਆ ਪੰਜਾਬ ਦੇ ਅੰਦਰ ਪੰਜਾਬ ਵੀ ਟਕਰਾਰ ਰਿਹਾ ਚਲੋ ਜੇ ਭਗਵੰਤ ਮਾਨ ਸਰਕਾਰ ਨੇ ਤੁਹਾਡੇ ਕਹੇ ਤੇ ਆਹੜੇ ਕਿਸਾਨ ਮਜ਼ਦੂਰ ਲਹਿਰ ਵਾਲੇ ਜਿਹੜੇ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਹੇ ਜਿਹੜੇ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਪੰਜਾਬ ਦੀ ਆਵਾਜ਼ ਬਣੇ ਆ ਭਗਵੰਤ ਮਾਨ ਨੇ ਕੁੱਟ ਤੇ ਆ ਤਾਂ ਘਟੂ ਘਟ ਇਹਨਾਂ ਦਾ ਆਰਡੀਐਫ ਵੀ ਤਾਂ ਦੇ ਦਿਓ ਰੂਰਲ ਡਿਵੈਲਪਮੈਂਟ ਫੰਡ ਦੇ ਦਿਓ ਤੁਹਾਨੂੰ ਤਾਂ ਖੁਸ਼ ਕਰ ਦਿੱਤਾ ਹਾਂ ਜਿੰਨੇ ਖਵਤੀ ਬੁੱਧੀਜੀਵਿਆਂ ਨੂੰ ਲੱਗਦਾ ਵਾ ਕਿ ਕਿਸਾਨ ਮਜ਼ਦੂਰਾਂ ਕਰਕੇ ਲੋਕ ਤੰਗ ਆ ਉਹ ਖਵਤੀ ਬੁੱਧੀਜੀਵੀ ਇਹ ਵੀ ਪ੍ਰਚਾਰ ਪ੍ਰੋਪਗੈਂਡਾ ਕਰਨਗੇ ਇਹ ਜਿਹੜੀ 5 ਸਾਲ ਪਹਿਲੋ ਆਈ ਸਰਕਾਰ ਆ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ ਕਿਹੜਾ ਬਦਲਾਅ ਲੈਂਦਾ ਜਿਹੜੇ 3 ਸਾਲਾਂ ਦੇ ਵਿੱਚ ਨਸ਼ਿਆਂ ਕਰਕੇ ਪੰਜਾਬ ਦੇ ਹਜ਼ਾਰਾਂ ਮੁੰਡੇ ਮੜੀਆਂ ਦੇ ਰਾਹ ਚਲੇ ਗਏ ਇਹ ਇਹ ਸਟੇਟ ਨੇ ਉਹਦਾ ਕਤਲ ਨਹੀਂ ਕੀਤਾ ਹੈਗਾ ਉਹ ਨੌਜਵਾਨਾਂ ਦਾ ਅਜੇ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ ਇਹ ਕਿੰਨੇ ਵੱਡੇ ਨਕਸ਼ੇ ਦੇ ਸੌਦਾਗਰ ਫੜਾਂਗੇ ਇਹਨਾਂ ਕੋ ਇੱਕ ਦਾ ਨਾਮ ਲੈ ਦੋ ਜਿਨ੍ਹਾਂ ਦੇ ਇਹ ਨਾਮ ਲੈਂਦੇ ਸੀਗੇ ਉਹਨਾਂ ਦੇ ਨਾਮ ਅੱਜ ਕੋ ਚਲੇਗੇ ਆ ਜੜੀਆਂ ਇਹ ਗੱਲਾਂ ਕਹਿੰਦੇ ਸੀ ਵੀ ਮਾਈਨਿੰਗ ਦੇ ਵਿੱਚੋਂ 6000 ਕਰੋੜ ਰੁਪਏ ਦਾ ਰੈਮਨੂ ਇੱਕ ਸਾਲ ਦੇ ਵਿੱਚ ਲੈ ਦਾਂਗੇ ਐਕਸਾਈਜ਼ ਪਾਲਸੀ ਦੇ ਵਿੱਚੋਂ ਕਹਿੰਦੇ ਸੀਗੇ ਕਿ ਅਸੀਂ ਇੰਨੇ ਪੈਸੇ ਕਮਾ ਲਾਂਗੇ ਪੰਜਾਬ ਦਾ ਰੈਮਨੂ ਡਬਲ ਟ੍ਰਿਪਲ ਕਰ ਦਾਂਗੇ ਉਹ ਕਿੱਥੇ ਗਿਆ ਭ੍ਰਸ਼ਟਾਚਾਰ ਕਹਿੰਦੇ ਸੀ ਮਕਾ ਦਾਂਗੇ ਦਸਨ ਭਗਵੰਤਮਾਨ ਜੀ ਪੀ ਕਿਹੜੇ ਦਫ਼ਤਰਾਂ ਦੇ ਵਿੱਚ ਲੋਕਾਂ ਦੀ ਗੱਲ ਸੁਣੀ ਜਾਂਦੀ ਆ ਕਿੱਥੇ ਰਿਸ਼ਵਤਖੋਰੀ ਨਹੀਂ ਹੈਗੀ ਕੇ ਇਸ ਗੱਲ ਨਾਲ ਲੋਕ ਤੰਗ ਨਹੀਂ ਹੈਗੇ ਇਹ ਸਰਵੇਖਣ ਕਰਵਾ ਲਵੇ ਇਹਨਾਂ ਦੀਆਂ ਏਜੰਸੀਆਂ ਤੋਂ ਪੀ ਕਿਸਾਨਾਂ ਮਜ਼ਦੂਰਾਂ ਜਾਂ ਜਥੇਬੰਦੀਆਂ ਤੋਂ ਲੋਕ ਤੰਗ ਆ ਕਿ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਲੋਕ ਤੰਗ ਆ ਕੇ ਜੀ ਵਾਲ ਦੀ ਬੇਨਤੀ ਆ ਪੀ ਕਸੂਰ ਤੇ ਦਿੱਲੀ ਵਾਲਿਆਂ ਦਾ ਦਿੱਲੀ ਵਾਲਿਆਂ ਨੇ ਤੁਹਾਨੂੰ ਨਹੀਂ ਜਿੱਤਣ ਦਿੱਤਾ ਗੁੱਸਾ ਪੰਜਾਬ ਵਾਲਿਆਂ ਤੋਂ ਕੱਢ ਦਿਓ ਇਸ ਕਰਕੇ ਸਰਕਾਰ ਨੂੰ ਇਹ ਅਸੀਂ ਜਥੇਬੰਦੀਆਂ ਵੱਲੋਂ ਔਰ ਇਹ ਕਹਿ ਲੋ ਵੀ ਇਹ ਸਮਝਦਾਰੀ ਹੋਣੀ ਚਾਹੀਦੀ ਹੈ ਵੀ ਜਿੰਨੇ ਗ੍ਰਿਫਤਾਰ ਕੀਤੇ ਕਿਸਾਨ ਆ ਤੁਰੰਤ ਰਿਹਾ ਕੀਤੇ ਜਾਣ ਔਰ ਉਹਨਾਂ ਨੂੰ ਜਮੂਰੀ ਹੱਕਿਆ ਕੋਈ ਜਗ੍ਹਾ ਦੇ ਦਿਓ ਜਗ੍ਹਾ ਦੇ ਕੇ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦਿਓ ਹਾਂ ਰਾਜਾ ਬੜੇ ਜੀ ਤੁਸੀਂ ਨਾ ਬੋਲਿਓ ਮੂੰਹ ਸੀ ਲਿਓ ਸੁਖਬੀਰ ਬਾਦਲ ਜੀ ਤੁਸੀਂ ਵੀ ਨਹੀਂ ਬੋਲਣਾ ਹੋ ਸਕਦਾ ਫੋਰਸਾਂ ਦੀ ਗੱਡੀ ਤੁਹਾਡੇ ਘਰ ਗੱਡੀ ਆ ਜਾਏ ਵਿਰੋਧੀ ਤਰਨੂ ਤੇ ਅਸੀਂ ਹੈਗੇ ਆ ਨਾ ਪੰਜਾਬ ਕਿਸਾਨਾਂ ਮਜ਼ਦੂਰਾਂ ਲਈ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ ਸਰਕਾਰ ਦੇ ਇਹ ਛਾਪੇਮਾਰੀ ਕਦਮ ਦਾ ਜ਼ਬਰਦਸਤ ਢੰਗ ਨਾਲ ਕਿਸਾਨ ਮਜ਼ਦੂਰ ਸ਼ਿਕਰਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚਾ ਨਿੰਦਾ ਕਰਦਾ ਅੱਜ ਮੀਟਿੰਗ ਕਰਾਂਗੇ ਜਥੇਬੰਦੀ ਦੀ ਉਹਦੇ ਵਿੱਚ ਅਗਲੇ ਫੈਸਲੇ ਕਰਾਂਗੇ ਧੰਨਵਾਦ